ਚਾਰ ਸਾਲ ਦਾ ਮਾਸੂਮ ਬੱਚਾ ਆਪਣੀ ਮਾਂ ਅਤੇ ਮਾਮੇ ਦੇ ਨਾਲ ਬੱਸ ਅੱਡੇ ਦੇ ਵੱਲ ਚੜ੍ਹਨ ਨੂੰ ਜਾ ਰਿਹਾ ਸੀ ਕਿ ਪਿੱਛੋਂ ਆ ਰਹੀ ਸਕੂਲ ਵੈਨ ਦੇ ਵੱਲੋਂ ਅਜਿਹੀ ਜ਼ਬਰਦਸਤ ਟੱਕਰ ਮਾਰੀ ਗਈ ਕਿ ਇਸ ਦੇ ਵਿੱਚ ਨਾ ਸਿਰਫ ਮਾਸੂਮ ਬੱਚੇ ਦੀ ਜਾਨ ਗਈ, ਸਗੋਂ ਉਸ ਦੀ ਮਾਂ ਵੀ ਹੁਣ ਸਦਮੇ ਦੇ ਵਿੱਚ ਹੈ। ਪਤਾ ਲੱਗਿਆ ਕਿ ਉਸ ਦੇ ਮਾਮੇ ਦੇ ਗੰਭੀਰ ਸੱਟਾਂ ਲੱਗੀਆਂ ਨੇ ਅਤੇ ਉਹ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਵਿਖੇ ਭਰਤੀ ਹੈ। ਇਹ ਸਾਰੀ ਦੁਰਘਟਨਾ ਉਸ ਸਮੇਂ ਵਾਪਰੀ ਹੈ ਜਦੋਂ ਲੋਪੋ ਤੋਂ ਪਿੰਡ ਤੋਂ ਆਪਣੇ ਖੰਨੇ ਸ਼ਹਿਰ ਨੂੰ ਜਾਣ ਦੇ ਲਈ ਮੋਟਰਸਾਈਕਲ ਤੇ ਇਹ ਪਰਿਵਾਰ ਨਿਕਲਿਆ ਸੀ, ਜਿਸ ਦੇ ਵਿੱਚ ਆਪਣੀ ਭੈਣ ਅਤੇ ਭਾਂਜੇ ਨੂੰ ਲੈ ਕੇ ਮਾਮਾ ਮੋਟਰਸਾਈਕਲ ਤੇ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਉਹਨਾਂ ਦੇ ਨਾਲ ਇੱਕ ਗੰਭੀਰ ਹਾਦਸਾ ਹੋਇਆ। ਇਸ ਪੂਰੀ ਗੱਲ ਦੀ ਗਵਾਹੀ ਉਹਨਾਂ ਦੇ ਨਾਨੇ ਦੇ ਵੱਲੋਂ ਭਰੀ ਗਈ, ਜਿਨ੍ਹਾਂ ਆਪਣੇ ਅੱਖੀਂ ਇਹ ਹਾਦਸਾ ਹੁੰਦਾ ਦੇਖਿਆ। ਉਹਨਾਂ ਦੱਸਿਆ ਕਿ ਕਿੰਜ ਉਹ ਪਿੱਛੇ ਹੀ ਮੋਟਰਸਾਈਕਲ ਤੇ ਆ ਰਹੇ ਸਨ ਤੇ ਕੁਝ ਦੂਰੀ ਤੇ ਜਾ ਕੇ ਹੀ ਅਜਿਹਾ ਹਾਦਸਾ ਹੋ ਗਿਆ ਜਿਸ ਦੇ ਵਿੱਚ ਉਹਨਾਂ ਦਾ ਸਾਰਾ ਪਰਿਵਾਰ ਉਜੜ ਗਿਆ। ਉਹ ਨਾ ਸਿਰਫ ਉਹਨਾਂ ਦਾ ਪੁੱਤ, ਸਗੋਂ ਦੋਹਤੇ ਸਮੇਤ ਧੀ ਦੀ ਵੀ ਹਾਲਤ ਇਹੋ ਜਿਹੀ ਹੈ ਕਿ ਅੱਜ ਪੂਰੇ ਦਾ ਪੂਰਾ ਪਰਿਵਾਰ ਪਰੇਸ਼ਾਨ ਹੈ, ਸਭ ਕੁਝ ਖਤਮ ਹੋ ਚੁੱਕਿਆ। ਯਸ਼ ਰਾਜ, ਜਿਸ ਦੀ ਉਮਰ ਕਰੀਬ ਸਾਢੇ ਕੁ ਚਾਰ ਸਾਲ ਦੀ ਸੀ, ਉਹ ਆਪਣੀ ਜਾਨ ਗਵਾ ਬੈਠਾ। ਮਾਪਿਆਂ ਤੇ ਪੂਰੇ ਪਰਿਵਾਰ ਦੀ ਜਾਨ ਸੀ ਉਹ। ਬੇਹੱਦ ਹੀ ਜ਼ਿਆਦਾ ਪਿਆਰ ਕੀਤਾ ਜਾਂਦਾ ਸੀ ਉਸ ਪੁੱਤ ਨੂੰ। ਇਕਲੌਤਾ ਪੁੱਤ ਹੋਣ ਦੀ ਖਾਤਰ ਵੀ ਅਜਿਹਾ ਹੀ ਸੀ ਅਤੇ ਉਹ ਉਮਰ ਦੇ ਵਿੱਚ ਛੋਟਾ ਸੀ, ਜਿਸ ਕਰਕੇ ਸਾਰਾ ਪਰਿਵਾਰ ਯਸ਼ ਨੂੰ ਚੱਕੀ ਫਿਰਦਾ ਸੀ, ਪਰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਅਚਨਚੇਤ ਹੀ ਛੋਟੀ ਉਮਰੇ ਉਸਨੇ ਪਰਿਵਾਰ ਨੂੰ ਰੋਂਦਿਆਂ ਛੱਡ ਜਾਣਾ। ਉਸ ਮਾਂ ਦੇ ਕੋਲ ਹੁਣ ਕੋਈ ਵੀ ਸਹਾਰਾ ਅਤੇ ਆਸਰਾ ਨਹੀਂ ਹੈ, ਜਿਸ ਦੇ ਲਈ ਇਹ ਪੁੱਤ ਹੀ ਸਭ ਕੁਝ ਸੀ। ਤੇ ਉਧਰ ਉਸ ਨਾਨੇ ਦਾ ਕੀ ਬਣੇਗਾ ਜਿਸ ਦਾ ਖੁਦ ਦਾ ਪੁੱਤ ਵੀ ਹਸਪਤਾਲ ਵਿਖੇ ਜ਼ਿੰਦਗੀ ਦੇ ਲਈ ਜੰਗ ਲੜ ਰਿਹਾ ਹੈ। ਧੀ ਆਪਣੇ ਮਾਸੂਮ ਪੁੱਤ ਨੂੰ ਗਵਾਉਣ ਤੋਂ ਬਾਅਦ ਪਰੇਸ਼ਾਨ ਹੋ ਚੁੱਕੀ ਹੈ ਅਤੇ ਆਪਣਾ ਦੋਹਤਾ ਵੀ ਨਾਨੇ ਨੇ ਇਸ ਹਾਦਸੇ ਦੇ ਵਿੱਚ ਗਵਾ ਦਿੱਤਾ। ਉਹਨਾਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਇਹ ਇੱਕ ਸਕੂਲ ਵੈਨ ਸੀ ਜਿਸ ਦੇ ਵੱਲੋਂ ਇੱਕ ਤਰ੍ਹਾਂ ਦੇ ਨਾਲ ਸਿੱਧੀ ਟੱਕਰ ਮਾਰੀ ਗਈ ਮੋਟਰਸਾਈਕਲ ਨੂੰ ਅਤੇ ਉਸ ਤੋਂ ਬਾਅਦ ਜਾਨ ਲਈ ਗਈ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ। ਨਾਲ ਹੀ ਉਹਨਾਂ ਕਿਹਾ ਕਿ ਡਰਾਈਵਰ ਮੌਕੇ ਤੋਂ ਉਸ ਤੋਂ ਬਾਅਦ ਫਰਾਰ ਹੋ ਗਿਆ ਤੇ ਪੁਲਿਸ ਦੇ ਕੋਲ ਜਦੋਂ ਸਾਰਾ ਮਾਮਲਾ ਲਿਜਾਇਆ ਜਾਂਦਾ ਹੈ ਤਾਂ ਪੁਲਿਸ ਭਰੋਸਾ ਦਿੰਦੀ ਹੈ ਕਿ ਪਰਿਵਾਰ ਨੂੰ ਇਨਸਾਫ ਮਿਲ ਕੇ ਰਹੇਗਾ। ਪਰ ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਸਮਰਾਲਾ ਤੋਂ ਇਹ ਖਬਰ ਸਾਹਮਣੇ ਆ ਰਹੀ ਸੀ, ਜਿੱਥੇ ਇੱਕ ਮਾਸੂਮ ਬੱਚੇ ਦੀ ਜਾਨ ਸਕੂਲ ਵੈਨ ਦੇ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਗਈ ਹੈ। ਸਕੂਲ ਵੈਨ ਛੱਡ ਕੇ ਉਹ ਬਾਅਦ ਦੇ ਵਿੱਚ ਫਰਾਰ ਹੋ ਗਿਆ ਤੇ ਇੱਧਰ ਰੋਂਦਾ ਕੁਰਲਾਉਂਦਾ ਪਰਿਵਾਰ ਆਪਣੇ ਬਾਕੀ ਦੇ ਜੀਆਂ ਦੀ ਸੁਰੱਖਿਆ ਦੇ ਲਈ ਅਰਦਾਸ ਕਰ ਰਿਹਾ ਹੈ ਕਿ ਉਹਨਾਂ ਦੀ ਸਿਹਤ ਚੰਗੀ ਹੋ ਜਾਵੇ ਪਰ ਇਸ ਦੇ ਵਿੱਚ ਇੱਕ ਮਾਸੂਮ ਬੱਚੇ ਦੀ ਜਾਨ ਲਾਪਰਵਾਹੀ ਦੇ ਚਲਦੇ ਚਲੀ ਗਈ। ਮਾਂ ਦੇ ਕੋਲੋਂ ਉਸ ਦਾ ਸਹਾਰਾ ਖੋਇਆ ਗਿਆ। ਮਹਿਜ਼ ਸਾਢੇ ਚਾਰ ਸਾਲ ਦੀ ਉਮਰ ਦੇ ਵਿੱਚ ਇਸ ਬੱਚੇ ਦੇ ਜਾਣ ਤੋਂ ਬਾਅਦ ਪਰਿਵਾਰ ਦੁਖੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਜ਼ਰੂਰ ਦਿੱਤਾ ਜਾਵੇਗਾ।
ਅਜੀਤ ਸਿੰਘ ਨਾਮ ਹੈਗਾ ਜੀ ਮੇਰਾ, ਲੋਪਾਂ ਪਿੰਡ ਤੋਂ ਰਹਿਣ ਵਾਲੇ।
ਅ- ਅਜੀਤ ਜੀ, ਕੀ ਹੋਇਆ ਸੀਗਾ? ਕਿੰਨੇ ਕੁ ਵਜੇ ਤੁਸੀਂ ਜਾ ਰਹੇ ਸੀਗੇ? ਉਹ ਕੌਣ ਸੀਗੇ?
ਮੇਰੀ ਬੇਟੀ, ਮੇਰਾ ਬੇਟਾ ਮਤਲਬ ਜਸਰਾਜ, ਮਤਲਬ ਮੇਰਾ ਦੋਹਤਾ, ਬੀਜੇ ਬੱਸ ਚੜ੍ਹਨ ਨੂੰ ਜਾ ਰਹੇ ਸੀ। ਉਹ ਮਤਲਬ ਸਾਢੇ ਕੁ ਅੱਠ ਵਜੇ ਦਾ ਟਾਈਮ ਸੀਗਾ ਜੀ ਅਤੇ ਉਹਨਾਂ ਦੇ ਬੈਕ 'ਤੇ ਮੈਂ ਮਤਲਬ ਜਾ ਰਿਹਾ ਸੀ ਥੋੜ੍ਹੀ ਕੁ ਪਿੱਛੇ, ਮਤਲਬ ਸਾਡੇ ਪਿੰਡ ਨਿਕਲ ਤੋਂ ਜਾਣੀ ਮਤਲਬ ਇੱਕ ਕਿੱਲਾ ਫਰਲਾਂਗ ਦੇ ਉੱਤੇ ਜਾ ਕੇ ਮਤਲਬ ਉਹ ਵੈਨ ਬੜੀ ਤੇਜ਼ ਨਾਲ ਆ ਰਹੀ ਸੀ। ਸਕੂਲ ਵੈਨ ਸੀਗੀ ਉਹ ਪੀਲੇ ਰੰਗ ਦੀ ਅਤੇ ਉਹਨੇ ਮਤਲਬ ਜ਼ਬਰਦਸਤੀ ਸਾਈਡ ਮਾਰੀ ਮੁੰਡੇ ਦੇ ਵਿੱਚ, ਇੱਦਾਂ ਲੱਗਿਆ ਜਿਵੇਂ ਮਤਲਬ ਸਿੱਧੀ ਟੱਕਰ ਹੋਈ ਹੁੰਦੀ ਆ, ਠੀਕ ਆ। ਅਤੇ ਉਹ ਬੇਟੀ ਮਤਲਬ ਇੱਕ ਸਾਈਡ 'ਤੇ ਗਿਰ ਗਈ, ਮੁੰਡਾ ਵਿੱਚ ਵੈਨ ਦੇ ਬਹੁਤ ਜ਼ਬਰਦਸਤੀ ਲੱਗਿਆ ਅਤੇ ਉਹ ਵੀ ਮਤਲਬ ਜਿਹੜਾ ਮੇਰਾ ਦੋਹਤਾ ਸੀ ਉਹ ਵੀ ਵੈਨ ਦੇ ਵਿੱਚ ਲੱਗ ਕੇ ਨੀਚੇ ਗਿਰਿਆ, ਮੁੰਡਾ ਵੀ ਮਤਲਬ ਉਹ ਹੋ ਗਿਆ ਜੀ। ਅਤੇ ਮੈਂ ਕੁਦਰਤੀ ਮਗਰੋਂ ਆ ਰਿਹਾ ਸੀ ਅਤੇ ਉਹਦੇ ਆਉਂਦੇ ਸਾਰ ਮੈਂ ਜਦ ਦੇਖਿਆ ਤਾਂ ਉਹ ਲਹੂ ਲੁਹਾਨ ਹੋਏ ਪਏ ਸੀਗੇ।
ਵੈ ਵੈਨ ਵਾਲਾ ਉੱਥੇ ਹੀ ਸੀਗਾ ਜਾਂ ਭੱਜ ਗਿਆ ਸੀਗਾ ਜਦੋਂ ਟੱਕਰ?
ਲਹੂ ਵੈਨ ਵਾਲਾ ਛੱਡ ਕੇ ਮਤਲਬ ਫ ਉਹ ਉਡੰਤਰ ਹੋਇਆ ਜੀ ਵਿੱਚ।
ਅੱਛਾ, ਫਿਰ ਤੁਸੀਂ ਉਹਨਾਂ ਨੂੰ ਚੱਕ ਕੇ ਲੈ ਗਏ?
ਹਾਂਜੀ, ਮੈਨੂੰ ਤਾਂ ਬੱਚਿਆਂ ਦੀ ਪੈ ਗਈ ਜਾਂ ਬੱਚੇ ਮਤਲਬ ਮਤਲਬ ਇੰਨੇ ਮਤਲਬ ਉਹ ਲਹੂ ਲੁਹਾਨ ਤਾਂ ਹੋ ਗਏ ਇੱਕੋ ਲਖਤ। ਮੈਂ ਬੱਚਿਆਂ ਨੂੰ ਚੱਕ ਕੇ ਮਤਲਬ ਹਸਪਤਾਲ ਨੂੰ ਲੈ ਕੇ ਗਿਆ ਜੀ। ਹਸਪਤਾਲ ਲਿਜਾ ਕੇ ਮਤਲਬ ਸਿੱਧੂ ਹੋਸਪਿਟਲ ਦੇ ਵਿੱਚ ਮੇਰੇ ਦੋਹਤੇ ਨੂੰ ਤਾਂ ਮ੍ਰਿਤਕ ਕਰਾਰ ਦਿੱਤਾ ਗਿਆ।
ਕਿੰਨੇ ਸਾਲ ਦਾ ਸੀਗਾ ਜੀ ਉਹ?
ਉਹ ਸਾਢੇ ਚਾਰ ਸਾਲ ਦਾ ਜੀ,
ਜਸਰਾਜ ਇਕਲੌਤਾ ਪੁੱਤਰ ਸੀਗਾ ਜੀ ਇਹ?
ਇਕਲੌਤਾ ਪੁੱਤਰ ਸੀਗਾ ਜੀ।
ਤੇ ਬਾਕੀਆਂ ਦੇ ਵੀ ਸੱਟਾਂ ਲੱਗੀਆਂ ਨੇ ਜੀ?
ਹਾਂਜੀ ਹਾਂਜੀ, ਮੇਰੇ ਬੇਟੇ 'ਤੇ ਵੀ ਬਹੁਤ ਜ਼ਿਆਦਾ ਜ਼ਬਰਦਸਤ ਸੱਟ ਲੱਗੀ ਆ, ਮਤਲਬ ਉਹ ਮੂੰਹ ਦੇ ਉੱਤੇ ਜਬਾੜਾ ਉਹਦਾ ਟੁੱਟ ਗਿਆ, ਠੀਕ ਆ ਨਾ ਜੀ। ਬਾਕੀ ਉਹਦੇ ਲੱਤਾਂ ਲੁੱਤਾਂ 'ਤੇ ਖਰੋਚ ਆਈ ਆ। ਹੁਣ ਉਹ ਬੇਸੁਰਤ ਆ, ਬੇਸੁਰਤੀ ਦੀ ਹਾਲਤ ਦੇ ਵਿੱਚ ਮੈਂ ਉਹਨੂੰ ਚੱਕ ਕੇ ਲੈ ਕੇ ਗਿਆ। ਜਿੰਨੀ ਦੇਰ ਹੋਸ਼ ਨਹੀਂ ਆਉਂਦੀ ਉਨੀ ਦੇਰ ਬਾਕੀ ਸੱਟਾਂ ਦਾ ਪਤਾ ਨਹੀਂ ਲੱਗਦਾ ਗਾ।
ਤੁਹਾਡੀ ਬੇਟੀ ਕਿਵੇਂ ਹੈ ਜੀ?
ਬੇਟੀ ਦੇ ਗੁੱਝੀਆਂ ਸੱਟਾਂ ਲੱਗੀਆਂ ਨੇ ਜੀ, ਦਿਮਾਗ ਤੋਂ ਉਹ ਵੀ ਅਪਸੈਟ ਆ।
ਤੇ ਹੁਣ ਜਸਰਾਜ ਜਿਹੜਾ ਵਾ, ਤੁਹਾਡਾ ਦੋਹਤਾ ਵਾ, ਉਹਨੂੰ ਕਿੱਥੇ ਲਿਆਂਦਾ ਗਿਆ ਵਾ? ਹਸਪੀਟਲ ਲਿਆਂਦਾ, ਰੱਖਿਆ ਗਈ ਹੈ ਬੋਡੀ?
ਉਹਨ ਉਹਦੀ ਬਾਡੀ ਮਤਲਬ ਹਸਪੀਟਲ ਤੋਂ ਅਸੀਂ ਸਮਰਾਲੇ ਸਿਵਲ ਹਸਪੀਟਲ ਜਮ੍ਹਾਂ ਕਰਾਤੀ ਲਿਆ ਕੇ ਜੀ।
ਕੀ ਐਕਸੀਡੈਂਟ ਦਾ ਕੀ ਅਣਗਹਿਲ ਕੀ ਲੱਗਦਾ ਜੀ, ਕਿੱਦਾਂ ਵੀ ਇਹ ਅਣਗਹਿਲੀ ਕਿਹਦੀ ਹੈ?
ਅਣਗਹਿਲੀ ਵੈਨ ਵਾਲੇ ਦੀ, ਕਿਉਂਕਿ ਬੱਚਾ ਮੇਰਾ ਮਤਲਬ ਆਪਣੀ ਸਾਈਡ ਜਾ ਰਿਹਾ, ਠੀਕ ਆ ਨੀ, ਉਹਨੇ ਭਜਾ ਕੇ ਲਿਆ ਕੇ ਮਤਲਬ ਉਹਨੂੰ ਇੰਨਾ ਨਹੀਂ ਪਤਾ ਹੈਗਾ ਵੀ ਮਤਲਬ ਜਿਵੇਂ ਸੜਕ ਵਿਹਲੀ ਹੁੰਦੀ ਆ, ਉਹ ਕੌਣ ਭਜਾਈ ਆਉਂਦਾ ਸੀ।
ਤੇਜ਼ ਰਫ਼ਤਾਰ ਹੋਣ ਕਾਰਨ?
ਉਹ ਸਕੂਲ ਵੈਨ ਸੀਗੀ।
ਉਹ ਸਕੂਲ ਵੈਨ ਸੀਗੀ ਜੀ?
ਕਿਹੜਾ ਸਕੂਲ ਵੈਨ ਸੀ, ਤੁਹਾਨੂੰ ਪਤਾ ਲੱਗਿਆ ਉਹ?
ਉਹ ਮਗਰੋਂ ਪਤਾ ਲੱਗਾ ਵੀ ਏਅਰਟੈਲ ਸਕੂਲ ਦੀ ਵੈਨ ਸੀ,
ਏਅਰਟੈਲ ਸਕੂਲ ਕਿੱਥੇ ਹੈ ਜੀ ਇਹ?
ਕਿੱਥੇ, ਕਿਹੜਾ ਸਕੂਲ?
ਮਾਦਪੁਰ ਸਕੂਲ, ਮਾਦਪੁਰ।
ਮਾਦਪੁਰ।
ਇਹ ਡਰਾਈਵਰ ਦੀ ਪਛਾਣ ਪਛੂਣ ਕੀਤੀ?
ਡਰਾਈਵਰ ਦੀ ਪਛਾਣ ਕਰੀ ਸੀਗੀ ਜੀ, ਮਤਲਬ ਉਹ ਭੱਜ ਗਿਆ ਉਸ ਟਾਈਮ ਮਤਲਬ, ਠੀਕ ਆ ਨਾ।
ਹਾਂਜੀ, ਇਹ ਨਾ ਰਪਾਲੋਂ ਪਿੰਡ ਦੇ ਨੇੜੇ ਇੱਕ ਐਕਸੀਡੈਂਟ ਹੋਇਆ। ਸੱਤਿਆ ਭਾਰਤੀ ਏਅਰਟੈਲ ਦੀ ਬੱਸ ਸੀਗੀ ਸਕੂਲ ਦੀ ਅਤੇ ਉਹਦੇ ਵਿੱਚ ਇੱਕ ਬੱਚੇ ਦੀ ਡੈਥ ਹੋਈ ਹੈ। ਸਾਢੇ ਕੁ ਚਾਰ ਸਾਲ ਉਮਰ ਸੀ, ਜਸਰਾਜ ਸਿੰਘ। ਉਹ ਆਪਣੇ ਨਾਨਕ ਆਪਣੀ ਮਾਤਾ ਨਾਲ ਨਾਨਕੇ ਆਇਆ ਹੋਇਆ ਸੀਗਾ ਲੋਪੋਂ ਪਿੰਡ। ਲੋਪੋਂ ਤੋਂ ਉਹ ਆਪਣੇ ਮਾਮੇ ਨਾਲ ਜਾ ਰਹੇ ਸੀਗੇ ਬੀਜੇ ਨੂੰ ਖੰਨੇ ਵਾਸਤੇ, ਅਤੇ ਜਦੋਂ ਉਹ ਰਪਾਲੋਂ ਕੋਲ ਪਹੁੰਚੇ ਤਾਂ ਸਾਹਮਣੇ ਏਅਰਟੈਲ ਵਾਲਿਆਂ ਦੀ ਜਿਹੜੀ ਸਕੂਲ ਦੀ ਬੱਸ ਸੀ ਉਹ ਆ ਰਹੀ ਸੀ, ਵਿੱਚ ਲ ਟੱਕਰ ਹੋ ਗਈ। ਟੱਕਰ ਨਾਲ ਉਹ ਗਿਰ ਕੇ ਜਿਹੜਾ ਬੱਚੇ ਦੀ ਤਾਂ ਮੌਕੇ 'ਤੇ ਹੀ ਮੌਤ ਹੋ ਗਈ ਅਤੇ ਜਿਹੜਾ ਉਹਨਾਂ ਦਾ ਮਾਮਾ ਸੀਗਾ ਉਹਦੇ ਸੱਟਾਂ ਲੱਗੀਆਂ।
ਕਿੰਨੀ ਕੁ ਉਮਰ ਦਾ ਸੀਗਾ ਇਹ ਬੱਚੇ, ਕੀ ਨਾਮ ਹੈ ਇਹਦਾ ਜੀ? ਇਕਲੌਤਾ ਪੁੱਤਰ ਸੀ ਇਹ?
ਇਹ ਜਸਰਾਜ ਸਿੰਘ ਇਹਦਾ ਬੱਚੇ ਦਾ ਨਾਮ ਸੀਗਾ, ਸਾਢੇ ਕੁ ਚਾਰ ਸਾਲ ਉਮਰ ਸੀਗੀ। ਅਤੇ ਇਹ ਜਿਹੜੇ ਹੈਗਾ ਅਸੀਂ ਇਹਨਾਂ ਦੇ ਅਗੇਂਸਟ ਆ, ਜਿਹੜੇ ਬੱਸ ਵਾਲਿਆਂ ਦੇ, ਉਹਨਾਂ ਦੇ ਕਲੇਸ ਅਗੇਂਸਟ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ।
ਇਹ ਸਕੂਲ ਦੀ ਬੱਸ ਸੀ ਜਾਂ ਪ੍ਰਾਈਵੇਟ ਆ ਬੱਸਾਂ ਨੇ ਜਿਹੜੀਆਂ ਚੱਲ ਰਹੀਆਂ ਨੇ?
ਇਹ ਸੱਤਿਆ ਭਾਰਤੀ ਸਕੂਲ ਏਅਰਟੈਲ ਵੱਲੋਂ ਜਿਹੜੇ ਚਲਾਏ ਜਾ ਰਹੇ ਨੇ ਉਹਨਾਂ ਦੀ ਬੱਸ ਸੀ।
ਇਹ ਬੱਸ ਪ੍ਰਾਈਵੇਟ ਸੀਗੀ ਜਾਂ ਉਹਨਾਂ ਦੀ ਆਪਣੀ ਸਕੂਲ ਦੀ ਸੀਗੀ?
ਇਹ ਬੱਸ ਤਾਂ ਉਹਨਾਂ ਦੀ ਹਾਇਰ ਕੀਤੀ ਹੋਈ ਸੀ।
ਅਤੇ ਮੌਕੇ 'ਤੇ ਫਰਾਰ ਹੋ ਗਿਆ ਜਿਹੜਾ ਡਰਾਈਵਰ ਸੀ?
ਹਾਂਜੀ ਹਾਂਜੀ।
ਅਜੀਤ ਸਿੰਘ ਨਾਮ ਹੈਗਾ ਜੀ ਮੇਰਾ, ਲੋਪੋਂ ਪਿੰਡ ਤੋਂ ਰਹਿਣ ਵਾਲਾ।
ਅ- ਅਜੀਤ ਜੀ, ਕੀ ਹੋਇਆ ਸੀਗਾ? ਕਿੰਨੇ ਕੁ ਵਜੇ ਤੁਸੀਂ ਜਾ ਰਹੇ ਸੀਗੇ? ਉਹ ਕੌਣ ਸੀਗੇ?
ਮੇਰੀ ਬੇਟੀ, ਮੇਰਾ ਬੇਟਾ ਮਤਲਬ ਜਸਰਾਜ, ਮਤਲਬ ਮੇਰਾ ਦੋਹਤਾ, ਬੀਜੇ ਬੱਸ ਚੜ੍ਹਨ ਨੂੰ ਜਾ ਰਹੇ ਸੀ। ਉਹ ਮਤਲਬ ਸਾਢੇ ਕੁ ਅੱਠ ਵਜੇ ਦਾ ਟਾਈਮ ਸੀਗਾ ਜੀ ਅਤੇ ਉਹਨਾਂ ਦੇ।